ਲੰਘੇ ਦਿਨੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਬੰਧ ਵਿੱਚ ਹਰਿਆਣਾ ਦੀ ਸਰਕਾਰ ਵੱਲੋਂ ਉਹਨਾਂ ਨੂੰ ਬੀਰ ਬੰਦਾ ਬੈਰਾਗੀ ਕਹਿ ਕੇ ਇੱਕ ਵਿਵਾਦ ਛੇੜ ਦਿੱਤਾ ਗਿਆ। ਦਰਅਸਲ ਹਰਿਆਣਾ ਸਰਕਾਰ ਵੱਲੋਂ ਇਸ਼ਤਿਹਾਰ ਜਾਰੀ ਕੀਤੇ ਗਏ ਸਨ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ 'ਤੇ ਉਹਨਾਂ ਨੇ ਬੀਰ ਬੰਦਾ ਬੈਰਾਗੀ ਲਿਖ ਕੇ ਤੇ ਸਿੱਖ ਜਗਤ ਨੂੰ ਇਹ ਇੱਕ ਚਰਚਾ ਦੇ ਦਿੱਤੀ ਕਿ ਬੀਰ ਬੰਦਾ ਬੈਰਾਗੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਹਿਣਾ ਬਿਲਕੁਲ ਗਲਤ ਆ, ਕਿਉਂਕਿ ਇਤਿਹਾਸ ਦੇ ਪ੍ਰਸੰਗ ਵਿੱਚ, ਇਤਿਹਾਸ ਦੇ ਸੰਦਰਭ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸਿੱਖਾਂ ਦੇ ਨਾਇਕ ਨੇ, ਸਿੱਖ ਕੌਮ ਦੇ ਵੱਡੇ ਜੁਝਾਰੂ ਆਗੂ ਨੇ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਛੁਟਿਆ ਕੇ ਦੱਸਣਾ ਜਾਂ ਉਹਨਾਂ ਦੀ ਪਛਾਣ ਨੂੰ ਰਲਗੱਡ ਕਰਨਾ ਜਾਂ ਨੀਵਾਂ ਕਰਨਾ, ਛੋਟਾ ਕਰਨਾ ਠੀਕ ਨਹੀਂ ਹੈ। ਸੋ ਇਸ ਸਬੰਧ ਵਿੱਚ ਅੱਜ ਅਸੀਂ ਜਿਹੜੀ ਇਤਿਹਾਸਕ ਪੱਖ ਤੋਂ ਗੱਲਬਾਤ ਕਰਨੀ ਆ ਤੇ ਮੇਰੇ ਨਾਲ ਨੇ ਸਰਦਾਰ ਤਲਵਿੰਦਰ ਸਿੰਘ ਬੁੱਟਰ, ਸਿੱਖ ਚਿੰਤਕ। ਬੁੱਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੁੱਟਰ ਸਾਹਿਬ, ਜਿਵੇਂ ਮੈਂ ਆਪਣੀ ਭੂਮਿਕਾ ਦੇ ਵਿੱਚ ਦੱਸ ਚੁੱਕਿਆ ਕਿ ਪਿਛਲੇ ਦਿਨੀ ਹਰਿਆਣਾ ਸਰਕਾਰ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ ਮੌਕੇ 25 ਜੂਨ ਨੂੰ ਉਹਨਾਂ ਨੂੰ ਜਿਹੜੇ ਇਸ਼ਤਿਹਾਰ ਦੇ ਵਿੱਚ ਇਸ਼ਤਿਹਾਰ ਦੇ ਕੇ ਸ਼ਰਧਾਂਜਲੀ ਦਿੱਤੀ ਗਈ, ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਬੀਰ ਬੰਦਾ ਬੈਰਾਗੀ ਕਿਹਾ। ਕੀ ਕਹੋਗੇ ਜੇ ਤੁਸੀਂ ਸਿੱਧੇ ਪਹਿਲੇ ਲਫ਼ਜ਼ਾਂ ਦੇ ਵਿੱਚ ਇਤਿਹਾਸਕ ਪੱਖ ਤੋਂ ਕਹਿਣਾ ਹੋਏ ਵੀ ਇਹ ਗੱਲ ਤੁਸੀਂ ਕੀ ਸਮਝਦੇ ਹੋ ਵੀ ਕੌਮ ਦੇ ਅੰਦਰ ਇਹ ਪ੍ਰਵਾਨੀ ਜਾਣ ਵਾਲੀ ਗੱਲ ਸੀ?
ਬਾਬਾ ਬੰਦਾ ਸਿੰਘ ਬਹਾਦਰ ਦਾ ਪਿਛੋਕੜ ਜਿਹੜਾ ਆ ਉਹ ਇੱਕ ਰਾਜਪੂਤ ਪਰਿਵਾਰ ਦੇ ਨਾਲ ਸੀਗਾ ਤੇ ਉਹਦਾ ਬਚਪਨ ਦਾ ਨਾਂ ਬੇਸ਼ੱਕ ਲਛਮਣ ਦਾਸ ਸੀਗਾ। ਤੇ ਹਨਾ ਜਿਵੇਂ ਇਤਿਹਾਸ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਉਹਨਾਂ ਨੂੰ ਜਿਹੜਾ ਸ਼ਿਕਾਰ ਕਰਨ ਦਾ, ਤੀਰ ਅੰਦਾਜ਼ੀ ਦਾ ਬੜਾ ਸ਼ੌਂਕ ਸੀਗਾ ਤੇ ਉਹਨਾਂ ਦੀ ਜੀਵਨ ਦੇ ਵਿੱਚ ਪਹਿਲਾ ਮੋੜ ਆਉਣ ਲਈ ਇੱਕ ਘਟਨਾ ਜਿਹੜੀ ਆਈ ਆ, ਉਹ ਘਟਨਾ ਇਸ ਤਰ੍ਹਾਂ ਸੀ ਕਿ ਇੱਕ ਗਰਭਵਤੀ ਹਿਰਨੀ ਦੇ ਪੇਟ ਦੇ ਵਿੱਚ ਜਦੋਂ ਉਹਨਾਂ ਦਾ ਤੀਰ ਲੱਗਾ ਤੇ ਉਹ ਪੇਟ ਦੇ ਵਿੱਚ ਬੱਚੇ ਦੇ ਸਮੇਤ ਜਦੋਂ ਹਿਰਨੀ ਨੂੰ ਤੜਪ ਤੜਪ ਕੇ ਮਰਦੇ ਵੇਖਿਆ, ਜਿਹੜਾ ਲਛਮਣ ਦਾਸ ਸੀਗਾ ਉਹਦੇ ਜੀਵਨ ਦੇ ਵਿੱਚ ਜਿਹੜਾ ਇੰਨੀ ਤਬਦੀਲੀ ਆਈ, ਉਹਦੇ ਮਨ ਤੇ ਇੰਨਾ ਗਹਿਰਾ ਅਸਰ ਹੋਇਆ ਕਿ ਉਸ ਤੋਂ ਬਾਅਦ ਉਹ ਬੈਰਾਗੀ ਹੋ ਗਿਆ।
ਜੀ ਜੀ ਜੀ
ਬੈਰਾਗੀ ਹੋ ਕੇ ਤੇ ਫਿਰ ਉਸ ਤੋਂ ਬਾਅਦ ਉਹ ਪੰਜਾਬ ਤੋਂ ਦੂਰ ਜਿਹੜਾ ਸਿੱਖੀ ਤੋਂ ਵੰਚਿਤ ਇੱਕ ਬੈਰਾਗੀ ਪਹਾੜੀ ਰਾਜਪੂਤ ਜਿਹੜਾ ਸੀਗਾ ਉਹ ਦੱਖਣ ਵਿੱਚ ਇੱਕ ਜਿਹੜਾ ਉਹ ਡੇਰਾ ਜਮਾ ਕੇ ਬਹਿ ਗਿਆ।
ਜੀ
ਉੱਥੇ ਉਹਨੇ ਰਿੱਧੀਆਂ ਸਿੱਧੀਆਂ ਤੇ ਜ਼ੋਰ ਦੇ ਕੇ ਸ਼ੋਹਰਤ ਹਾਸਲ ਕੀਤੀ, ਹੰਕਾਰ ਦੇ ਵਿੱਚ ਉਹ ਜਿਹੜਾ ਬਹੁਤ ਭਰ ਗਿਆ। ਤੇ ਫਿਰ ਉਸ ਤੋਂ ਬਾਅਦ ਜਦੋਂ 1708 ਈਸਵੀ ਦੇ ਵਿੱਚ ਦਸਮ ਪਾਤਸ਼ਾਹ Guru gobind singh ਜੀ ਦੇ ਨਾਲ ਉਹਨਾਂ ਦਾ ਇੱਕ ਜਿਹੜਾ ਬੜਾ ਨਾਟਕੀ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮਿਲਾਪ ਹੋਇਆ, ਮੇਲ ਹੋਇਆ, ਤੇ ਉਸ ਵੇਲੇ ਬਾਬਾ ਜਿਹੜਾ ਉਹ ਜਿਹੜਾ ਉਹਦਾ ਨਾਮ ਸੀ ਉਦੋਂ ਮਾਧੋ ਦਾਸ ਸੀਗਾ ਬੈਰਾਗੀ।
ਜੀ ਮੇਲ ਹੁੰਦਾ ਜੀ।
ਤੇ ਉਹ ਜਦੋਂ ਗੁਰੂ ਸਾਹਿਬ ਦੇ ਨਾਲ ਮੇਲ ਹੋਇਆ, ਅਸੀਂ ਇਤਿਹਾਸ 'ਚ ਹਨਾ ਪੜ੍ਹਦੇ ਹਾਂ ਕਿ ਜਿਸ ਵੇਲੇ ਦਸਮ ਪਾਤਸ਼ਾਹ Guru gobind singh ਜੀ ਔਰੰਗਜ਼ੇਬ ਨੂੰ ਮਿਲਣ ਲਈ ਨਿਕਲੇ ਸੀਗੇ, ਉਹਨਾਂ ਨਾਲ ਮੁਲਾਕਾਤ ਕਰਨ ਲਈ ਦੱਖਣ ਵੱਲ ਜਾ ਰਹੇ ਸੀ, ਤੇ ਉਹਨਾਂ ਨੂੰ ਰਾਜਸਥਾਨ 'ਚ ਹੀ ਖਬਰ ਮਿਲ ਗਈ ਕਿ ਔਰੰਗਜ਼ੇਬ ਦੀ ਮੌਤ ਹੋ ਗਈ ਆ।
ਜੀ।
ਤੇ ਜੈਪੁਰ ਵਿਖੇ ਮਹੰਤ ਜੈਤ ਰਾਮ ਗੁਰੂ ਦਰਸ਼ਨਾਂ ਲਈ ਆਇਆ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਅਸੀਂ ਹੁਣ ਨੰਦੇੜ ਵੱਲ ਚੱਲੇ ਹਾਂ।
ਹੂੰ।
ਤੇ ਉਹ ਜੈਤ ਰਾਮ ਕਹਿਣ ਲੱਗਾ ਵੀ ਨੰਦੇੜ ਦੇ ਵਿੱਚ ਇੱਕ ਮਾਧੋ ਦਾਸ ਨਾਮ ਦਾ ਬੈਰਾਗੀ ਆ, ਗੁਰੂ ਸਾਹਿਬ ਆਪ ਹੰਕਾਰੀਆਂ ਦਾ ਹੰਕਾਰ ਤੋੜਨ ਵਾਲੇ ਹੋ, ਬਖਸ਼ਿੰਦ ਪਿਤਾ ਹੋ, ਤੇ ਉਹਦੇ ਤੇ ਵੀ ਥੋੜ੍ਹੀ ਦਇਆ ਕਿਰਪਾ ਕਰ ਆਇਓ ਕਿ ਉਹਦੇ ਵਿੱਚ ਬੜਾ ਹੰਕਾਰ ਆ, ਉਹਨੂੰ ਵੀ ਸਿੱਧੇ ਰਾਹ ਪਾਇਓ। ਤੇ ਉਹ ਉਦੋਂ ਦਸਮ ਪਾਤਸ਼ਾਹ ਨੇ ਜਿਹੜਾ ਇਰਾਦਾ ਧਾਰ ਲਿਆ ਸੀ, ਮੈਂ ਜਾ ਕੇ ਨੰਦੇੜ ਦੀ ਧਰਤੀ ਦੇ ਉੱਤੇ ਮਾਧੋ ਦਾਸ ਨੂੰ ਮਿਲਣਾ।
ਜੀ। ਜੀ।
ਜਦੋਂ ਦਸਮ ਪਾਤਸ਼ਾਹ ਉੱਥੇ ਨੰਦੇੜ ਗਏ ਤੇ ਉਹਦੇ ਡੇਰੇ 'ਚ ਪਹੁੰਚੇ ਤੇ ਗੁਰੂ ਸਾਹਿਬ ਉਸ ਵੇਲੇ ਜਿਹੜਾ ਮਾਧੋ ਦਾਸ ਉਹ ਉੱਥੇ ਨਹੀਂ ਸੀ ਡੇਰੇ 'ਚ, ਤੇ ਗੁਰੂ ਸਾਹਿਬ ਉਹਦੇ ਆਸਣ ਦੇ ਉੱਤੇ ਬਹਿ ਗਏ। ਜਦੋਂ ਮਾਧੋ ਦਾਸ ਵਾਪਸ ਆਇਆ, ਉਹਨੂੰ ਬੜਾ ਗੁੱਸਾ ਜਿਹੜਾ ਆਇਆ, ਉਹ ਕ੍ਰੋਧਿਤ ਹੋ ਗਿਆ ਤੇ ਉਹ ਗੁਰੂ ਸਾਹਿਬ ਨੂੰ ਉਹਨੇ ਆਪਣੀਆਂ ਗੈਬੀ ਸ਼ਕਤੀਆਂ ਦੇ ਰਾਹੀਂ ਜਿਹੜੀਆਂ ਉਹਨੇ ਰਿੱਧੀਆਂ ਸਿੱਧੀਆਂ ਰਾਹੀਂ ਪ੍ਰਾਪਤ ਕੀਤੀਆਂ ਸੀ, ਉਹਨਾਂ ਦੇ ਰਾਹੀਂ ਗੁਰੂ ਸਾਹਿਬ ਨੂੰ ਆਸਣ ਤੋਂ ਸੁੱਟਣਾ ਚਾਹਿਆ, ਯਾਨੀ ਕਿ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਨਾ ਚਾਹਿਆ।
ਜੀ।
ਪਰ ਗੁਰੂ ਸਾਹਿਬ ਦੇ ਅੱਗੇ ਉਹਦਾ ਕੋਈ ਤੇਜ ਤਪ ਨਹੀਂ ਚੱਲ ਸਕਿਆ ਤੇ ਉਹ ਇਹ ਵੇਖ ਕੇ ਗੁੱਸੇ ਨਾਲ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਕੌਣ ਹੋ? ਤੇ ਗੁਰੂ ਸਾਹਿਬ ਕਹਿਣ ਲੱਗੇ, ਮੈਂ ਉਹੀ ਹਾਂ ਜਿਸ ਨੂੰ ਤੂੰ ਜਾਣਦਾ।
ਹੂੰ ਹੂੰ।
ਤੇ ਮਾਧੋ ਦਾਸ ਕਹਿਣ ਲੱਗਾ, ਕਿਸ ਨੂੰ ਜਾਣਦਾ? ਗੁਰੂ ਸਾਹਿਬ ਕਹਿੰਦੇ, ਜਿਹਦੀ ਤੇ ਤੂੰ ਤਲਾਸ਼ 'ਚ ਤੂੰ ਥਾਂ ਥਾਂ ਭਟਕਦਾ ਫਿਰਦਾ। ਤੇ ਫਿਰ ਮਾਧੋ ਦਾਸ ਸੋਚ ਕੇ ਕਹਿਣ ਲੱਗਾ, ਕਿਤੇ ਤੁਸੀਂ Guru gobind singh ਤਾਂ ਨਹੀਂ?
ਹੂੰ।
ਗੁਰੂ ਸਾਹਿਬ ਕਹਿੰਦੇ, ਮੈਂ ਉਹੀ ਹਾਂ, ਤੂੰ ਦੱਸ ਤੂੰ ਕੌਣ ਆ?
ਬਿਲਕੁਲ।
ਤੇ ਜਦੋਂ ਗੁਰੂ ਸਾਹਿਬ ਨੇ ਪੁੱਛਿਆ ਤੂੰ ਦੱਸ ਤੂੰ ਕੌਣ ਆ, ਤੇ ਮਾਧੋ ਦਾਸ ਕਹਿਣ ਲੱਗਾ, ਜੀ ਮੈਂ ਤੁਹਾਡਾ ਬੰਦਾ। ਤੇ ਇਹ ਕਹਿ ਕੇ ਗੁਰੂ ਸਾਹਿਬ ਦੇ ਚਰਨੀ ਢਹਿ ਗਿਆ। ਫਿਰ ਗੁਰੂ ਸਾਹਿਬ ਕੁਝ ਦਿਨ ਉਹਦੇ ਡੇਰੇ ਰਹੇ।
ਹੂੰ ਹੂੰ।
ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਨੂੰ ਅੰਮ੍ਰਿਤ ਛਕਾਇਆ ਤੇ ਅੰਮ੍ਰਿਤ ਛਕਾਉਣ ਤੋਂ ਬਾਅਦ ਗੁਰੂ ਸਾਹਿਬ ਨੇ ਉਹਨੂੰ ਦੱਸਿਆ ਕਿ ਤੇਰੇ ਕਰਨ ਵਾਲਾ ਜੋ ਕਾਰਜ ਆ, ਪੰਜਾਬ ਦੀ ਧਰਤੀ ਤੇ ਜਾ, ਜ਼ੁਲਮ ਦਾ ਟਾਕਰਾ ਕਰ, ਉੱਥੇ ਜ਼ੁਲਮ ਦੀ ਜੜ ਪੁੱਟ ਔਰ ਧਰਮ ਦਾ ਰਾਜ ਸਥਾਪਿਤ ਕਰ। ਤੇ ਗੁਰੂ ਸਾਹਿਬ ਨੇ 5 ਤੀਰ, 5 ਸਿੰਘ, 5 ਨਿਸ਼ਾਨ ਦੇ ਕੇ ਆਪਣਾ ਇੱਕ Hukamnama ਦੇ ਕੇ ਤੇ ਨਾਲ ਆਪਣਾ ਪਵਿੱਤਰ ਥਾਪੜਾ ਦੇ ਕੇ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਪੰਜਾਬ ਭੇਜਿਆ।
ਜੀ।
ਅੱਛਾ, ਜਿਹੜੀ ਗੱਲ ਇੱਕ ਰਹਿ ਗਈ ਸੀ ਇਤਿਹਾਸਕ, ਕਿ ਜਦੋਂ ਗੁਰੂ ਉਹਨੂੰ ਅੰਮ੍ਰਿਤ ਛਕਾਇਆ ਗੁਰੂ ਸਾਹਿਬ ਨੇ, ਉਹਦਾ ਨਾਂ ਗੁਰਬਖਸ਼ ਸਿੰਘ ਰੱਖਿਆ ਗਿਆ। ਪਰ ਅਸੀਂ ਇਤਿਹਾਸ ਦੇ ਵਿੱਚ ਗੁਰਬਖਸ਼ ਸਿੰਘ ਨਹੀਂ, ਬੰਦਾ ਸਿੰਘ ਬਹਾਦਰ ਕਹਿੰਦੇ।
ਹੂੰ।
ਕਿਉਂ ਕਹਿੰਦੇ? ਕਿਉਂਕਿ ਦਸਮ ਪਾਤਸ਼ਾਹ ਨੇ ਉਹਨੂੰ ਆਪਣਾ ਬੰਦਾ ਬਣਾ ਕੇ ਖਾਲਸਾ ਫੌਜ ਦਾ ਕਮਾਂਡਰ ਬਣਾ ਕੇ ਪੰਜਾਬ ਭੇਜਿਆ ਸੀ। ਸੋ ਇੱਥੋਂ ਇਹ ਸਾਰੀ ਮੇਰੀ ਇਤਿਹਾਸਕ ਵਾਰਤਾਲਾਪ ਸਾਂਝੀ ਕਰਨ ਦਾ ਇਹੀ ਮਕਸਦ ਹੈ ਕਿ ਉਹ ਗੁਰੂ ਸਾਹਿਬ ਨੇ ਜਿਹਨੂੰ ਬੈਰਾਗੀ ਤੋਂ ਖਾਲਸਾ ਸਜਾ ਦਿੱਤਾ ਹੋਵੇ, ਤੇ ਉਹ ਬੰਦਾ ਕਿਵੇਂ ਹੁਣ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਉਹ ਉਹਦੇ ਪਿਛੋਕੜ ਨਾਲ ਕਿਵੇਂ ਸੰਬੋਧਿਤ ਹੋ ਸਕਦੇ ਹਾਂ? ਇਹ ਇਸ ਤਰ੍ਹਾਂ।
ਨਾਲੇ ਮੈਂ ਇੱਥੇ ਇੱਕ ਗੱਲ ਸ਼ਾਮਲ ਕਰੂੰਗਾ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੀ ਪਛਾਣ ਆ, ਜਿਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹ ਤੇ ਬਾਬਾ ਬੰਦਾ ਸਿੰਘ ਬਹਾਦਰ ਬਣਨ ਤੋਂ ਬਾਅਦ ਦੇ ਕਾਰਨਾਮਿਆਂ ਨੂੰ ਜਾਣ ਕੇ ਮਨਾਇਆ ਜਾਂਦਾ ਨਾ, ਉਹਨੂੰ ਸਮਝ ਕੇ ਉਹਨੂੰ ਸ਼ਰਧਾ, ਪਹਿਲੇ ਜੀਵਨ ਨੂੰ ਤੇ ਨਹੀਂ ਨਾ।
ਜੀ ਬਿਲਕੁਲ ਬਿਲਕੁਲ
ਜੇ ਉਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰੂ ਸਾਹਿਬ ਨਾਲ ਮਿਲਾਪ ਤੋਂ ਪਹਿਲਾ ਜੀਵਨ ਹੀ ਰਹਿੰਦਾ ਤੇ ਗੁਰੂ ਸਾਹਿਬ ਉਹਨਾਂ ਨੂੰ ਨਾ ਮਿਲਦੇ, ਤੇ ਕੀ ਬਾਬਾ ਬੰਦਾ ਸਿੰਘ ਬਹਾਦਰ ਜਾਣੇ ਜਾਣੇ ਸਨ ਮਤਲਬ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ?
ਬਿਲਕੁਲ
ਜੇ ਉਹ ਜਾਣੇ ਗਏ ਤੇ ਗੁਰੂ ਪਾਤਸ਼ਾਹ ਜੀ ਦੀ ਮਿਹਰ ਕਰਕੇ, ਗੁਰੂ ਪਾਤਸ਼ਾਹ ਜੀ ਦੇ ਥਾਪੜੇ ਕਰਕੇ, ਜਾਂ ਉਹਨਾਂ ਨੂੰ ਜਿਹੜਾ ਉਹਨਾਂ ਨਵਾਂ ਰੂਪ ਦਿੱਤਾ ਉਹਦੇ ਕਰਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਕਾਰਨਾਮੇ ਦਿਖਾਏ, ਆਪਣੀ ਪੰਜਾਬ ਦੇ ਵਿੱਚ ਆ ਕੇ ਮਤਲਬ ਸਾਰੀਆਂ ਜਿੱਤਾਂ ਫਤਿਹ ਹਾਸਲ ਕੀਤੀ, ਤੇ ਇਸ ਦੇ ਨਾਲ ਜਿਹੜਾ ਉਹਨਾਂ ਨੇ ਇਹ ਮਤਲਬ ਰਾਜ ਸਥਾਪਿਤ ਕੀਤਾ, ਜਿਹੜਾ Sikh ਰਾਜ ਸਥਾਪਿਤ ਕੀਤਾ, ਖਾਲਸਾ ਰਾਜ ਸਥਾਪਿਤ ਕੀਤਾ, ਉਸੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾਣਿਆ ਜਾਂਦਾ ਤੇ ਉਹਨਾਂ ਨੂੰ ਅੱਜ ਸਤਿਕਾਰ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਉਹਨਾਂ ਦੀ ਜਿਸ ਪਛਾਣ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ, ਜੇ ਉਸ ਪਛਾਣ ਨੂੰ ਹੀ ਤੁਸੀਂ ਜਿਹੜਾ ਵਾ ਉਹ ਨੀਵਾਂ ਕਰ ਦਿਓ, ਛੋਟਾ ਕਰ ਦਿਓ, ਜਾਂ ਉਹਦੀ ਜਗ੍ਹਾ ਤੇ ਤੁਸੀਂ ਹੋਰ ਮਤਲਬ ਪਛਾਣ ਜਿਹੜੀ ਉਹਨਾਂ ਦੀ ਪਹਿਲਾਂ ਵਾਲੀ ਆ, ਜਾਂ ਜੋ ਮਤਲਬ ਜਿਹੜੀ ਜਿਹਦੇ ਕਰਕੇ ਉਹਨਾਂ ਦਾ ਕੋਈ ਯੋਗਦਾਨ ਨਹੀਂ ਆ, ਉਹਨੂੰ ਪਛਾਣ ਨੂੰ ਦਿਖਾ ਕੇ ਤੇ ਤੁਸੀਂ ਸਿੱਖ ਕੌਮ ਦੀ ਜਿਹੜੀ ਮੌਲਿਕਤਾ ਵਾ ਉਹਨੂੰ ਸੱਟ ਮਾਰੋ, ਤੇ ਕੀ ਇਹ ਜਾਇਜ਼ ਆ ਮਤਲਬ?
ਉਹੀ ਗੱਲ ਆ ਕਿ ਜਦੋਂ ਗੁਰੂ ਸਾਹਿਬ ਨੇ ਪੰਜਾਬ ਭੇਜਿਆ, ਹਥਿਆਰਬੰਦ ਹੋ ਕੇ ਬਾਬਾ ਬੰਦਾ ਸਿੰਘ ਪੰਜਾਬ ਵੱਲ ਆਇਆ ਔਰ ਉਹਦੇ ਨਾਲ ਜਿਹੜੇ ਮੁਗਲਾਂ ਦੀ ਜਿਹੜੀ 1200 ਸਾਲ ਦੀ ਜਿਹੜੀ ਉਹਨਾਂ ਦੀ ਸਲਤਨਤ ਸੀ, ਉਹਦੇ ਜ਼ੁਲਮਾਂ ਤੋਂ ਪੀੜ੍ਹੀ ਦਰ ਪੀੜ੍ਹੀ ਸਤਾਏ ਲੋਕ ਉਹਦੇ ਨਾਲ ਰਲਦੇ ਗਏ।
ਹੂੰ ਹੂੰ
ਔਰ ਉਹ ਪੰਜਾਬ ਆ ਕੇ ਉਹਨੇ ਚੱਪੜ ਚਿੜੀ ਦੇ ਮੈਦਾਨ 'ਚ ਵਜ਼ੀਰ ਖਾਨ ਦਾ ਸਿਰ ਲਾਇਆ। ਫਿਰ ਹੋਰ ਜਿਹੜੇ ਸਾਰੇ ਜਿਹੜੇ ਸੀਗੇ ਆਪਣੇ ਜ਼ਾਲਮ ਜਿਹੜੇ ਸੀਗੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਹਿ ਲਓ ਜਾਂ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਿਹੜੇ ਸਵਾ ਸਵਾ ਮਣ ਜੰਜੂ ਲਾ ਕੇ ਜਿਹੜਾ ਉਹ ਕਰਦੇ ਰੋਟੀ ਖਾਂਦੇ ਹੁੰਦੇ ਸੀ ਮੁਗਲ, ਉਹ ਉਹਨਾਂ ਤੋਂ ਉਹਨੇ ਜ਼ੁਲਮ ਦਾ ਹਿਸਾਬ ਕੀਤਾ। ਸੋ ਕੀ ਅਸੀਂ ਮੰਨ ਸਕਦੇ ਇੱਕ ਬੈਰਾਗੀ ਬੰਦਾ ਇਹੋ ਜਿਹੜਾ ਮਨੁੱਖ, ਤੁਸੀਂ ਇੱਕ ਇਹ ਦੱਸੋ ਕਿ ਕਿੱਥੇ ਉਹਦਾ ਤਰਕ ਸੰਗਤ ਆ ਗੱਲ ਕਿ ਜਿਹੜਾ ਮਨੁੱਖ ਇੱਕ ਹਿਰਨੀ ਦੇ ਪੇਟ ਦੇ ਵਿੱਚ ਉਹਦਾ ਤੀਰ ਲੱਗਣ ਕਰਕੇ ਉਹ ਇੰਨਾ ਦਰਵਿਤ ਹੋਇਆ ਕਿ ਉਹ ਬੈਰਾਗੀ ਬਣ ਗਿਆ।
ਹੂੰ ਬਿਲਕੁਲ।
ਉਹ ਬੈਰਾਗੀ ਬਣ ਗਿਆ। ਬੈਰਾਗੀ ਤੋਂ ਗੁਰੂ ਸਾਹਿਬ ਨੇ ਫਿਰ ਉਹਦੇ ਅੰਦਰ ਦੀ ਜਿਹੜੀ ਚੀਜ਼ ਨੂੰ ਪਛਾਣਿਆ ਵੀ ਠੀਕ ਆ, ਇੱਕ ਸ਼ਿਕਾਰ ਕਰਨਾ ਕਿਸੇ ਜਾਨਵਰ ਦਾ, ਬੇਜ਼ੁਬਾਨ ਦਾ, ਉਸ ਚੀਜ਼ ਦਾ ਤੇ ਜਿਹੜਾ ਅਸਰ ਹੈਗਾ ਹੀ ਹੈਗਾ ਕਿ ਤੁਸੀਂ ਜੇ ਕਿਸੇ ਬੇਜ਼ੁਬਾਨ ਦਾ ਜਿਹੜਾ ਸ਼ਿਕਾਰ ਕਰਕੇ ਜਾਂ ਉਹਦਾ ਕਤਲ ਕਰਦੇ ਜਾਂ ਤੁਹਾਡੇ ਸਾਹਮਣੇ ਉਹਦੀ ਜਾਨ ਜਾਂਦੀ, ਤੁਹਾਡੇ ਮਨ ਤੇ ਅਸਰ ਪੈਂਦਾ। ਪਰ ਗੁਰੂ ਸਾਹਿਬ ਨੇ ਕਿਹਾ ਵੀ ਜਿਹੜੀ ਤੇਰੇ ਅੰਦਰ ਉਹ ਸਪਿਰਿਟ ਆ, ਜਿਹੜੀ ਕਿਤੇ ਨਾ ਕਿਤੇ ਬੈਰਾਗੀਪਣ ਦੇ ਵਿੱਚ ਲੁਕੀ ਹੋਈ ਆ, ਉਹ ਸਪਿਰਿਟ ਨੂੰ ਗੁਰੂ ਸਾਹਿਬ ਨੇ ਆਪਣਾ ਪਵਿੱਤਰ ਜਿਹੜਾ ਅਗੰਮੀ ਥਾਪੜਾ ਦੇ ਕੇ ਪੰਜਾਬ ਭੇਜਿਆ ਔਰ ਜ਼ੁਲਮ ਦਾ ਨਾਸ਼ ਕੀਤਾ।
ਹੂੰ।
ਇਹ ਕੋਈ ਬੈਰਾਗੀ ਨਹੀਂ ਕਰ ਸਕਦਾ, ਇਹ ਖਾਲਸਾ ਹੀ ਕਰ ਸਕਦਾ। ਫਿਰ ਅਗਲੀ ਗੱਲ।
ਦਿੱਤੀ।
ਫਿਰ ਉਹਨੂੰ ਉਹਦੇ ਅੱਗੇ ਇਸਲਾਮ ਪਹਿਲਾਂ ਆਪਸ਼ਨ ਰੱਖੀ ਗਈ ਕਿ ਇਸਲਾਮ ਜਾਂ ਮੌਤ, ਤੇ ਉਹਨੇ ਸਰਾਸਰ ਕਹਿਤਾ ਸਿੱਧਾ ਹੀ ਸਪਸ਼ਟ ਕਿ ਮੈਂ ਮੌਤ ਸ਼ਹਾਦਤ ਕਬੂਲ ਲਾਂਗਾ ਪਰ ਮੈਂ ਇਸਲਾਮ ਕਬੂਲ ਨਹੀਂ ਕਰਾਂਗਾ।
ਹਾਂ, ਸ਼ਹਾਦਤ।
ਸੋ ਇਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੇ ਕਿਰਦਾਰ ਨੂੰ ਦੇਖੋ, ਹੁਣ ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਖਾਲਸਾ ਰਾਜ ਦਾ ਸੰਸਥਾਪਕ ਔਰ ਜਿੱਤ ਦਾ ਬਾਦਸ਼ਾਹ ਤਾਂ ਹੈ ਹੀ ਹੈ, ਸਿੱਖਾਂ ਦਾ ਮਹਾਨਾਇਕ ਤੇ ਹੈ ਹੀ ਹੈ, ਪਰ ਵਿਸ਼ਵ ਦੇ ਮਨੁੱਖੀ ਅਧਿਕਾਰਾਂ ਦਾ ਵੀ ਸਭ ਤੋਂ ਵੱਡਾ ਲੰਬਰਦਾਰ ਅਸੀਂ ਉਹਨੂੰ ਕਵਾਂਗੇ, ਜਿਹਨੇ ਛੋਟੇ ਸਾਹਿਬਜ਼ਾਦੇ ਜ਼ਮੀਨਾਂ ਦੇ ਮਾਲਕੀ ਹੱਕ ਵੀ ਦਵਾਏ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਇੰਤਹਾ ਸੀ, ਮੁਗਲ ਸਲਤਨਤ ਦੇ ਜ਼ੁਲਮ ਦੀ ਇੰਤਹਾ ਸੀ ਕਿ ਜਦੋਂ ਦਸਮ ਪਾਤਸ਼ਾਹ ਨੂੰ ਨੂਰੇ ਮਾਹੀ ਨੇ ਖਬਰ ਪਹੁੰਚਾਈ ਕਿ ਆਪ ਜੀ ਦੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ, ਤੇ ਗੁਰੂ ਸਾਹਿਬ ਨੇ ਉੱਥੇ ਕਿਹਾ ਸੀ, ਜਿਹੜਾ ਕਾਹੀ ਦਾ ਬੂਟਾ ਜਿਹੜਾ ਪੁੱਟ ਕੇ ਕਿਹਾ ਸੀ ਵੀ ਲਓ ਜ਼ੁਲਮ ਦੀ ਜੜ ਪੁੱਟੀ ਗਈ, ਇਹ ਮੁਗਲ ਸਲਤਨਤ ਦੀ ਜੜ ਪੁੱਟੀ ਗਈ।
ਬਿਲਕੁਲ, ਜਿਨ੍ਹਾਂ ਜ਼ਮੀਨਾਂ ਦੇ ਹੱਕ ਦਵਾਏ ਸੀਗੇ, ਬਿਲਕੁਲ। ਜੀ ਜੀ
ਸੋ ਉਹ ਜੜ ਗੁਰੂ ਸਾਹਿਬ ਦਾ
ਬਿਲਕੁਲ, ਉਹਨੂੰ ਅਮਲੀ ਰੂਪ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ।
ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤਾ।
ਸੋ
ਫਿਰ ਉਹਨੇ ਉਹਦੇ ਨਾਲ ਨਾਲ ਉਹ ਸਾਰੇ ਇਹ ਨਹੀਂ ਆ ਕਿ ਇਕੱਲਾ ਉਹ ਸਿੱਖਾਂ ਦਾ ਹੀ ਸੀਗਾ, ਸਿੱਖਾਂ ਦਾ ਬਾਦਸ਼ਾਹ ਤੇ ਹੈ ਹੀ ਸੀ। ਉਹਦੇ ਰਾਜ ਦੇ ਵਿੱਚ 5000 ਘੋੜਸਵਾਰ ਮੁਗਲ ਜਿਹੜੇ, ਮਾਫ ਕਰਨਾ, 5000 ਘੋੜਸਵਾਰ ਮੁਸਲਮਾਨ ਵਰਗ ਚੋਂ ਸੀ।
ਹੂੰ
ਉਹਦੇ ਰਾਜ ਦੇ ਵਿੱਚ ਬਹੁਤ ਸਾਰੇ ਹਿੰਦੂ ਸੀ।
ਹੂੰ
ਉਹਦੇ ਰਾਜ ਦੇ ਵਿੱਚ ਜਿਹੜੇ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿਸੇ ਦਲਿਤ ਨੂੰ ਸੂਬੇਦਾਰ ਬਣਾਇਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ।
ਬਿਲਕੁਲ।
ਠੀਕ ਹੈ, ਫਿਰ ਜ਼ਮੀਨਾਂ ਦੇ ਮਾਲਕੀ ਹੱਕ ਦਿੱਤੇ ਸਾਨੂੰ, ਹਨਾ। ਮਤਲਬ ਉਹਨਾਂ ਨੇ ਭਾਰਤ ਦੇ ਵਿੱਚ ਜੇ ਕਹਿ ਲਈਏ ਕਿ ਇੱਕ ਨਵੇਂ ਇਨਕਲਾਬ ਦੀ ਜਿਹੜੀ ਲੰਬਾ ਸਮਾਂ ਮੁਗਲ ਸੈਂਕੜੇ ਸਾਲ ਦੇ ਮੁਗਲ ਸਲਤਨਤ ਦੇ ਪਤਨ ਦਾ ਕਾਰਨ ਬਾਬਾ ਬੰਦਾ ਸਿੰਘ ਬਹਾਦਰ ਬਣਿਆ। ਉਹਨੇ ਇੱਥੋਂ ਮੁਗਲ ਸਲਤਨਤ ਦੇ ਪੈਰ ਉਖਾੜੇ।
ਸੋ ਧੰਨਵਾਦ ਬੁੱਟਰ ਸਾਹਿਬ, ਵਡਮੁੱਲੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।